ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਤੁਹਾਡੇ ਸਾਹਮਣੇ 15ਵੇਂ ਦਿਨ ਦਾ ਵਿਖਿਆਨ ਮਾਤਾ ਗੁਜਰੀ ਜੀ ਸਾਧ ਦੇ ਸ਼ਹਾਦਤ ਦੇ ਰਾਤੇ ਪੇਸ਼ ਕਰਨ ਜਾ ਰਹੀ ਹਾਂ ਹਾਂਜੀ ਗੰਗੂ ਦੇ 2 ਦਿਨ ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਬਜਾਦਿਆਂ ਨੂੰ ਇੱਕ ਰਾਤ ਮੋਰਿੰਡੇ ਜੇਲ੍ਹ ਵਿੱਚ ਰੱਖਿਆ ਗਿਆ ਤੇ ਅਗਲੇ ਦਿਨ ਬੇੜੀਆਂ ਵਿੱਚ ਜਕੜ ਕੇ ਹੋਰਿੰਡੇ ਤੋਂ ਸਰਹੰਦ ਸਰਹੰਦ ਲਈ ਅੰਦਾ ਗਿਆ ਅਤੇ ਠੰਡੇ ਗੁਰ ਦੇ ਵਿੱਚ ਕੈਦ ਕੀਤਾ ਗਿਆ ਇੱਕ ਉੱਚ ਇਮਾਰਤ ਜਿੱਤੇ ਸਿਰਫ ਕੜਾਕੇ ਦੀ ਅਤ ਠੰਡੀ ਹਵਾ ਚਰਤੇ ਕੋਈ ਛੱਤ ਨਹੀਂ ਸਗੋ ਖੁੱਲੇ ਅਸਮਾਨ ਤੇ ਬਰਫ਼ ਵਰਗਾ ਠੰਡਾ ਫਰਸ਼ ਤੇ ਕੰਦਾ ਸਤ ਮਾਤਾ ਗੁਜਰੀ ਜੀ ਸਾਰੀ ਰਾਤ ਪੋਤਰਿਆ ਨੂੰ ਆਪਣੀ ਗੋਦ ਵਿੱਚ ਲੈ ਕੇ ਸਾਖੀਆਂ ਸੁਣਾਉਂਦੇ ਤੇ ਗੁਰੂ ਤੇ ਗੁਰਬਾਣੀ ਦੇ ਸ਼ਬਦ ਗਾਉਂਦੇ ਹੌਸਲਾ ਦੇਂਦੇ ਰਹਿੰਦੇ ਉਹਨਾਂ ਨੇ ਬੱਚਿਆਂ ਨੂੰ ਇਹੀ ਸਮਝਾਇਆ ਕਿ ਧਰਮ ਦਾ ਰਾਹੀ ਜੀਵਨ ਨੂੰ ਅਮਰ ਕਰਦਾ ਹੈ। ਅਗਲੇ ਦਿਨ ਉਹਨਾਂ ਨੂੰ ਵਜ਼ੀਰ ਖਾਨ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਦਰਬਾਰ ਭਰਿਆ ਹੋਇਆ ਸੀ ਕਾਜੀ, ਮੁੱਲਾ, ਅਧਿਕਾਰੀ ਅਤੇ ਹੋਰ ਬੇਅੰਤ ਲੋਕ ਦਰਬਾਰ ਵਿੱਚ ਹਾਜ਼ਰ ਸਨ। ਵਜ਼ੀਰ ਖਾਨ ਨੇ ਬੱਚਿਆਂ ਨੂੰ ਵੇਖ ਕੇ ਨਰਮ ਸੁਰ ਵਿੱਚ ਕਿਹਾ, "ਬੱਚਿਓ, ਇਸਲਾਮ ਕਬੂਲ ਕਰ ਲਵੋ। ਅਸੀਂ ਤੁਹਾਨੂੰ ਮਹਿਲਾਂ ਵਿੱਚ ਰੱਖਾਂਗੇ ਖਜ਼ਾਨਿਆਂ ਨਾਲ ਨਿਵਾਜਾਂਗੇ ਤੁਸੀਂ ਰਾਜੇ ਬਣੋਗੇ ਪਰ ਉਹ ਨਿੱਕੇ ਸਰਮੇ ਨਿਸ਼ਚੈ ਨਾਲ ਖੜੇ ਰਹੇ ਬਾਬਾ ਜੋਰਾ ਜੋਰਾਵਰ ਸਿੰਘ ਜੀ ਦੀਆਂ ਅੱਖਾਂ ਚਮਕ ਰਹੀਆਂ ਸਨ ਇਹ ਪ੍ਰਸੰਗ ਤਿੰਨ ਦਿਨ ਜਾਰੀ ਰਿਹਾ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਦਰਬਾਰ ਵਿੱਚ ਪੇਸ਼ ਕਰਕੇ ਕਈ ਪ੍ਰਕਾਰ ਦੇ ਨਾਲ ਚੁ ਦਿੱਤੇ ਗਏ ਸਰ ਸਹਿਬਜ਼ਾਦੇ ਅਗੰਮੀ ਡਰਤਾ ਨਾਲ ਭਰਪੂਰ ਸਾਥ ਅਸੀਂ ਆਪਣੇ ਗੁਰੂ ਪਿਤਾ ਦਾ ਧਰਮ ਨਹੀਂ ਛੱਡ ਸਕਦੇ ਵਜ਼ੀਰ ਖਾਨ ਨੇ ਧਮਕੀ ਦੇ ਕੇ ਕਿਹਾ ਜੇ ਤੁਸੀਂ ਨਾ ਮੰਨੇ ਤਾਂ ਤੁਹਾਨੂੰ ਜਿੰਦਾ ਕੰਡਾ ਨੇ ਵਿੱਚ ਜਿੰਦਿੱਤਾ ਜਾਵੇਗਾ ਪਰ ਬਾਬਾ ਪਤੇ ਸਿੰਘ ਬਹੁਤ ਹੌਸਲੇ ਨਾਲ ਬੋਲੇ ਮੌਤ ਸਾਨੂੰ ਡਰਾ ਨਹੀਂ ਸਕਦੀ ਅਸੀਂ ਆਪਣੇ ਦਾਦਾ ਸ਼ੇਰੇ ਗੁਰੂ ਤੇਗ ਬਹਾਦਰ ਜੀ ਦੇ ਰਾਹ ਤੇ ਚੱਲਾਂਗੇ ਏ ਸੋਣ ਕੇ ਦਰਬਾਰ ਵਿੱਚ ਖੜੇ ਸਾਰੇ ਅਹਲਕਾਰ ਸੁੰਨ ਹੋ ਗਏ ਸੁਚਾਨੰਦ ਨੇ ਕਿਹਾ ਇਸ ਪੋਲੀਏ ਨੇ ਵੱਡੇ ਹੋ ਕੇ ਸਾਨੂੰ ਡੰਗਣਗੇ ਇਸ ਲਈ ਇਹ ਇਨ੍ਹਾਂ ਸਪੋਲੀਆ ਨੂੰ ਮਸਲ ਕੇ ਰੱਖ ਦੇਣਾ ਚਾਹੀਦਾ ਹੈ ਕਾਜੀ ਨੇ ਵੀ ਕਿਹਾ ਇਹ ਬੱਚੇ ਅਡੋਲ ਹਨ ਸਾਡੀ ਕਦੇ ਵੀ ਨਹੀਂ ਮੰਨਣਗੇ ਇਸ ਲਈ ਇਹਨਾਂ ਨੂੰ ਸਜਾਏ ਮੋਤ ਹੋਣੀ ਚਾਹੀਦੀ ਹੈ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਪਰ ਗੁਰੂ ਦੇ ਲਾਲ اٹਲ ਰਹੇ ਤੇ ਫਿਰ ਫੈਸਲਾ ਹੋਇਆ ਇਹਨਾਂ ਬੱਚਿਆਂ ਨੂੰ ਕੰਧਾਂ ਵਿੱਚ ਜਿੰਨਿਆ ਜਾਵੇ ਇੱਟਾਂ ਜਿੰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਕੰਧ ਉੱਚੀ ਹੁੰਦੀ ਗਈ ਪਰ ਬੱਚਿਆਂ ਦੇ ਬੁੱਲ੍ਹਾਂ ਤੇ ਸਿਰਫ ਵਾਹਿਗੁਰੂ ਦਾ ਨਾਮ ਸੀ ਲੋਕਾਂ ਦੀ ਲੋਕਾਂ ਦੀਆਂ ਹਜੂਆਂ ਵਿੱਚ ਅੱਖਾਂ ਵਿੱਚ ਹੰਝੂ ਵਹਿਣ ਲੱਗੇ ਪਰ ਉਹ ਐਨੀ ਨਿੱਕੀ ਉਮਰੇ ਅਡੋਲ ਖੜੇ ਰਹੇ ਹੋਣਾਂ ਰਿਆਂ ਅੱਖਾਂ ਵਿੱਚ ਡਰ ਨਹੀਂ ਸੀ ਸਿਰਫ ਚਮਕ ਸੀ ਰੂਹਾਨੀ ਨੂਰ ਸੀ ਆੰਤ ਵਿੱਚ ਜਦੋਂ ਉਹ ਨਾ ਨੂੰ ਕੰਦਾ ਵਿੱਚ ਚਿੰਦ ਦਿੱਤਾ ਗਿਆ ਤਾਂ ਉਹ ਸ਼ਹੀਦियां ਆਪਾ ਸਦਾ ਲਈ ਇਤਿਹਾਸ ਵਿੱਚ ਅਮਰ ਹੋ ਗਏ ਇੱਕ ਹਵਰ ਜਦੋਂ ਮਾਤਾ ਗੁਜਰੀ ਜੀ ਨੂੰ ਪਹੁੰਚੀ ਤਾਂ ਉਹ ਨਾ ਨੇ ਅਰਦਾਸ ਕੀਤੀ ਹੈ ਵਾਹਿਗੁਰੂ ਮੇਰੇ ਪੋਤਰਿਆਂ ਦੀ ਸ਼ਹੀਦੀ ਪਰਵਾਨ ਕਰਨਾ ਠੰਡੇ ਬਰਜ ਵਿੱਚ ਹੀ ਮਾਤਾ ਗੁਜਰੀ ਜੀ ਵੀ ਸ਼ਹੀਦੀ ਪ੍ਰਾਪਤ ਕਰ ਗਏ ਉਹ ਵੀ ਸਿੱਖੀ ਜਦਕ ਤੋਂ ਕਦੇ ਨਾ ਡੋਲੇ ਸਰਹਿੰਦ ਦੇ ਨਰਦਈ ਹਾਕਮ ਨੇ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਲਈ ਜ਼ਮੀਨ ਤੱਕ ਨ ਦਿੱਤੀ ਪਰ ਗੁਰੂ ਦੇ ਸੱਚੇ ਸੇਵਾਦਾਰ ਦੀਵਾਨ ਟੌਡਰਮਲ ਨੇ 6 ਫੁੱਟ ਜ਼ਮੀਨ ਸੋਨੇ ਦੀਆਂ ਮੋਹਰਾਂ ਬਦਲੇ ਖਰੀਦੀ ਤੇ ਫਿਰ ਮਾਤਾ ਜੀ ਤੇ ਛੋਟੇ ਸਹਿਜਾਦਿਆਂ ਦਾ ਸੰਸਕਾਰ ਕੀਤਾ ਉਸ ਥਾਂ ਤੇ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਸ਼ੋਭਿਤ ਹੈ ਮਾਤਾ ਗੁਜਰੀ ਜੀ ਦੀ ਪ੍ਰੇਰਣਾ ਤੇ ਸਿੱਖਿਆ ਨੇ ਸਹਿਬ ਜਾਦਿਆਂ ਨੂੰ ਧਰਮ ਦੀ ਖਾਤਰ ਆਪਣੀ ਸ਼ਹਾਦਤ ਦੇ ਰਾਤ ਹੋ ਰਿਆ ਅਤੇ ਖੁਦ ਵੀ ਸ਼ਹੀਦੀ ਪ੍ਰਾਪਤ ਕਰ ਗਏ ਉਹ ਸਿਰਫ ਇੱਕ ਮਾਂ ਨਹੀਂ ਸਨ ਸਗੋ ਸ਼ਾਨ ਸ਼ਿਲਤਾ ਪ੍ਰੇਮ ਹੌਸਲੇ ਅਤੇ ਅਨਖਦੀ ਜੀਵੰਤ ਮਿਸਾਲ ਸਨ ਉਨੇ ਵੀ ਸਰੀਰੇ ਅੰਤਲੇ ਸਮੇਂ ਸਰ 1870 ਇਸਵੀ ਵਿੱਚ ਲਾਹੌਰ ਵਿੱਚ ਪੈਦਾ ਹੋਏ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਨੇ ਦੋ ਲੰਬੀਆਂ ਕਵਿਤਾਾਂ ਮਹ ਸ਼ਹਿਦ ਸ਼ਹੀਦਾਨੇ ਵਫਾ ਅਤੇ ਗਾਂਝੇ ਸ਼ਹੀਦਾਂ ਨੇਕੇ ਮਾਤਾ ਜੀ ਦਸ਼ਮੇਸ਼ ਪਿਤਾ ਸੈਬਜ਼ਾਦਿਆ ਤੇ ਸ਼ਹੀਦਾਂ ਨੂੰ ਆਪਣੀ ਸ਼ਰਧਾਂਜਲੀ ਪੇਸ਼ ਕੀਤੀ ਹੈ ਜੋ ਕਿ ਲਾਲ ਮਿਸਾਲ ਹੈ हकीम जोगी जी का एक मरसिया वर्णन किते बगैर श्रद्धांजलि अधूरी है अल्लाह यार खां जोगी कहें बस एक हिंद में तीर्थ है यात्रा के लिए कटाए बाप के बचे यहाँ खुदा के लिए बस एक हिंद में तीर्थ है यात्रा के लिए कटाए बाप ने बचे यहाँ खुदा के लिए थैंक्स